ਜੇ ਅੱਜ ਪੰਜਾਬੀਆਂ ਨੇ ਪੰਜਾਬ ਦੇ ਵਿੱਚੋਂ ਭਈਆਂ ਨੂੰ ਬਾਹਰ ਨਾ ਕੱਢਿਆ ਤਾਂ ਅਜਿਹੀਆਂ ਘਟਨਾਵਾਂ ਦੇਖਣ ਨੂੰ ਆਮ ਮਿਲਣਗੀਆਂ। ਪਿਛਲੇ ਦਿਨੀ ਹੁਸ਼ਿਆਰਪੁਰ ਵਿੱਚ ਰਹਿੰਦੇ ਇੱਕ ਭਈਏ ਨੇ ਪੰਜਾਬ ਦੇ ਇੱਕ ਬੱਚੇ ਨੂੰ ਪਹਿਲਾਂ ਕਿਡਨੈਪ ਕੀਤਾ, ਫਿਰ ਜੋ ਹੋਇਆ ਉਹ ਮੈਂ ਬੋਲ ਕੇ ਵੀ ਨਹੀਂ ਦੱਸ ਸਕਦਾ।
ਗਲਤ ਕੰਮ ਕੀਤਾ, ਉਹਦਾ ਰੇਪ ਕੀਤਾ, ਉਹ- ਉਹਦੇ ਸਿਰ ਤੇ ਮਾਰਿਆ, ਫਿਰ ਉਹਦੇ ਰੋਡ ਲੰਘਾਈ ਉਹਦੇ ਟੋਇਲਟ ਵਾਲੀ ਜਗ੍ਹਾ ਤੇ ਸਰੀਆ ਚ।
ਅੱਛਾ।
ਨੌਂ ਸਤੰਬਰ ਇੱਕ ਪੰਜ ਸਾਲ ਦਾ ਬੱਚਾ ਆਪਣੀ ਭੈਣ ਦੇ ਨਾਲ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਿਆ ਤੇ ਉਹ ਵਾਪਸ ਨਾ ਆਇਆ, ਜਿਸ ਤੋਂ ਬਾਅਦ ਪਰਿਵਾਰ ਨੇ ਮਿਸਿੰਗ ਦੀ ਰਿਪੋਰਟ ਲਿਖਵਾਈ, ਜਿਸ ਤੋਂ ਬਾਅਦ ਪੁਲਿਸ ਨੇ ਸਰਚ ਆਪਰੇਸ਼ਨ ਸ਼ੁਰੂ ਕੀਤਾ। ਸੀਸੀਟੀਵੀ ਟਰੈਕ ਕਰਨੇ ਪਤਾ ਲੱਗਿਆ ਕਿ ਇੱਕ ਅਣਜਾਣ ਵਿਅਕਤੀ ਆਪਣੀ ਸਕੂਟਰੀ ਤੇ ਬੱਚੇ ਨੂੰ ਬਿਠਾ ਕੇ ਕਿਸੇ ਸੁੰਨਸਾਨ ਰਸਤੇ ਲੈ ਜਾ ਰਿਹਾ ਸੀ। ਸਰਚ ਆਪਰੇਸ਼ਨ ਤੋਂ ਬਾਅਦ ਇਹ ਕੇਸ ਇੱਕ ਮਰਡਰ ਵਿੱਚ ਬਦਲ ਗਿਆ। ਪੁਲਿਸ ਨੂੰ ਬੱਚੇ ਦੀ ਲਾਸ਼ ਇੱਕ ਸ਼ਮਸ਼ਾਨ ਘਾਟ ਵਿੱਚੋਂ ਮਿਲੀ, ਜੋ ਕਿ ਦੇਖਣਯੋਗ ਨਹੀਂ ਸੀ। ਦੱਸਿਆ ਜਾ ਰਿਹਾ ਹੈ ਜਿਸ ਭਈਏ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ, ਉਸ ਉੱਪਰ ਪਹਿਲਾਂ ਵੀ ਇੱਕ ਰੇਪ ਦਾ ਕੇਸ ਦਰਜ ਹੈ। ਸੋਚਣ ਵਾਲੀ ਗੱਲ ਇਹ ਹੈ ਕਿ ਕਿਵੇਂ ਇੱਕ ਪ੍ਰਵਾਸੀ ਪੰਜਾਬ ਦੇ ਵਿੱਚ ਆ ਕੇ ਆਪਣਾ ਆਧਾਰ ਕਾਰਡ ਤੇ ਵੋਟ ਬਣਾ ਲੈਂਦਾ ਹੈ। ਇਹਨਾਂ ਪ੍ਰਵਾਸੀਆਂ ਦਾ ਪੰਜਾਬ ਦੇ ਵਿੱਚ ਸਰੇਆਮ ਗੁੰਡਾਗਰਦੀ ਦਾ ਚੱਲਣਾ ਇਹ ਸਰਕਾਰ ਦੀ ਨਾਕਾਮੀ ਹੈ ਜਾਂ ਪੰਜਾਬੀਆਂ ਦੀ? ਕਮੈਂਟ ਕਰਕੇ ਜ਼ਰੂਰ ਦੱਸਿਓ।